ਬਾਈ ਆ ਇਕੱਠ ਵੇਖ ਕੇ ਤਾਂ ਲੱਗਦਾ ਪਿੰਡ ਨੂੰ ਸਰਬਸੰਮਤੀ ਕਰ ਲੈਣੀ ਚਾਹੀਦੀ ਹੈ, ਨਾਲੇ ਸਰਕਾਰ ਦਾ ਪੰਜ ਲੱਖ ਰੁਪਈਆ ਆਜੂ ਤੇ ਨਾਲੇ ਜਿਹੜਾ ਨਜਾਇਜ਼ ਖਰਚਾ ਹੋਊਗਾ ਉਹ ਬਚ ਰਹੂਗਾ। ਪਿੰਡ ਰਟੌਲਾ, ਹਲਕਾ ਦਿੜਬਾ, ਜ਼ਿਲ੍ਹਾ ਸੰਗਰੂਰ, ਭੈਣ ਰੁਪਿੰਦਰਜੀਤ ਕੌਰ ਸਰਪੰਚੀ ਦੀ ਚੋਣ ਲੜ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਜੇ ਲੱਗਦਾ ਭੈਣੇ ਇੰਨੇ ਲੋਕ ਸਾਥ ਦੇ ਰਹੇ ਨੇ?
ਵਧੀਆ ਲੱਗ ਰਿਹਾ ਵੀਰੇ।
ਵਧੀਆ ਲੱਗ ਰਿਹਾ ਹੈਗਾ। ਬਾਈ ਦਿਓਗੇ ਸਰਪੰਚ ਦਾ ਪੂਰਾ ਸਾਥ?
ਬਾਈ ਪੂਰਾ ਜੱਜ ਕੇ ਦੇਵਾਂਗੇ।
ਜੱਜ ਕੇ
ਮਤਲਬ ਸਰਪੰਚ ਸਾਡੇ ਨਾਲ ਖੜਾ, ਪਹਿਲੀ ਬਾਈ ਨੇ ਬਹੁਤ ਕੰਮ ਕਰੇ ਨੇ, ਮਤਲਬ ਲੋਕਾਂ ਨਾਲ ਖੜਦਾ ਰਹਿੰਦਾ ਦੁੱਖ ਸੁੱਖ ਚ।
ਪਹਿਲਾਂ ਤੋਂ ਸ਼ੁਰੂਆਤ ਕੰਮ ਕਰੀ
ਬਾਈ ਸ਼ੁਰੂ ਹਾਂ ਸ਼ੁਰੂ ਚ ਬਾਈ ਪੂਰਾ ਕੰਮ ਕਰਦਾ, ਲੋਕਾਂ ਦੇ ਦੁੱਖ ਸੁੱਖ ਚ ਹਨੇਰੇ ਸਵੇਰੇ ਜਾਂਦਾ ਆਉਂਦਾ ਹੈਗਾ। ਹੁਣ ਮਤਲਬ ਕਿ ਵਿੱਚ ਬੰਦੇ ਨੇ ਜਿਹੜਾ ਆਪਣਾ ਘਰ, ਆਪਾਂ ਘਰ ਨਹੀਂ ਟੱਪਦੇ, ਠੀਕ ਹੈ। ਬਾਈ ਪਹਿਲੀ ਪ- ਪੂਰੀ ਮਿਹਨਤ ਕਰਦਾ ਹੈ। ਮਤਲਬ ਕਿ ਬਾਈ ਦੀ ਡਾਇਰੀ ਵੀ ਹੈ, ਬਾਈ ਡਾਕਟਰੀ ਦਾ ਕੰਮ ਵੀ ਕਰਦਾ, ਹਨੇਰੇ ਸਵੇਰੇ ਡੰਗਰ ਪਸ਼ੂ ਜਾਂ ਢਿੱਲਾ ਮੱਠ ਹੁੰਦਾ ਹੈ, ਤਾਂ ਬਾਈ ਉਸ ਇੱਕ ਫੋਨ ਤੇ ਹੀ ਜਾਂਦਾ ਹੈ। ਇਸ ਕਰਕੇ ਬਾਈ ਦੀ ਪੂਰੀ ਸਪੋਰਟ ਹੈ ਬਾਈ।
ਬਾਈ ਦੀ ਜਿਹੜੀ ਸੇਵਾ ਕੀਤੀ ਉਹਦਾ ਲਾਂਭਾ ਸਰਪੰਚ ਬਣਾ ਕੇ ਲਾਉਣਾ
ਬਾਈ ਹਾਂ ਬਾਈ ਲਾਉਣਾ, ਬਾਈ ਲਾਉਣਾ, ਸਾਰੇ ਦੇਖ ਨਗਰ ਸਾਰਾ ਬਾਈ ਪੂਰਾ ਸਪੋਰਟ ਕਰ ਰਿਹਾ ਬਾਈ ਬਾਈ ਦੀ।
ਸਾਰਾ ਬਾਈ ਜਿਵੇਂ ਇਕੱਠ ਆਇਆ ਲੱਗਦਾ ਵੀ ਸਰਬਸੰਮਤੀ ਕਰ ਲੈਣੀ ਚਾਹੀਦੀ
ਹਾਂ ਬਾਈ ਬਾਈ ਜ਼ਰੂਰ ਚਾਹੀ ਚਾਹੀਦੀ ਹੈ ਬਾਈ। ਮੈਂ ਕਿ ਵਧੀਆ ਮੁੰਡਾ ਪੜ੍ਹਿਆ ਲਿਖਿਆ, ਸਾਡੀ ਭਰਜਾਈ ਪੂਰੀ ਪੜ੍ਹੀ ਲਿਖੀ ਹੈ, ਠੀਕ ਹੈ, ਵਧੀਆ ਨਰਮ ਪਰਿਵਾਰ ਆ ਪਿੰਡ ਦੇ ਵਿੱਚੋਂ।
ਚਲੋ ਵਧੀਆ ਗੱਲ ਆ। ਬੇਬੇ ਲਾਓਗੇ ਜ਼ੋਰ ਪੂਰਾ ਸਰਪੰਚੀ ਦੇ?
ਐਨ ਪੂਰੇ ਤਾਂ ਪੂਰਾ।
ਬਸ ਖੜ ਗਏ ਇੱਕ ਪਾਸੇ ਤੁਸੀਂ ਵੀ।
ਪੁੱਤ ਮੈਂ ਤਾਂ ਜਰਮਨੀ ਤਾਂ ਮੈਂ ਕਿਵੇਂ ਨਹੀਂ ਲਾਉਂਗੀ ਭਲਾ।
ਮਾਤਾ ਦਾ ਚਿਹਰਾ ਤਾਂ ਭਗਵੰਤ ਮਾਨ ਦੀ ਮਾਤਾ ਨਾਲ ਮਿਲਦਾ ਹੈਗਾ। ਤੇ ਬਾਈ ਕਿੰਨਾ ਕੁ ਪਿੰਡ 'ਚ ਚੱਲ ਰਿਹਾ ਚੌ ਸਰਪੰਚੀ ਦਾ?
ਬਾਈ ਜੀ ਅੱਸੀ ਪਰਸੈਂਟ ਸਾਡੇ ਪਿੰਡ ਦੇ ਲੋਕ ਬਾਈ ਦੇ ਨਾਲ ਸਹਿਮਤ ਨੇਗੇ।
ਹੂੰ।
ਥੋੜੇ ਜਿਹੇ ਵਿਰੋਧੀ ਦੇ ਹੁੰਦੇ ਨੇ ਮੁੰਡੇ ਵਿੱਚ ਨਾ।
ਖਰਚਾ ਕਿੰਨਾ ਕਰਾਓਗੇ?
ਖਰਚਾ ਬਿਲਕੁਲ ਨਹੀਂ ਕਰਨਾ, ਫ੍ਰੀ ਚੋਣ ਲੜਾਂਗੇ ਜੀ।
ਫ੍ਰੀ ਚੋਣ ਲੜੋਗੇ?
ਹਾਂਜੀ, ਹਾਂਜੀ।
ਪੱਕੀ ਗੱਲ ਆ ਬਾਈ, ਖਰਚਾ ਨਹੀਂ ਕਰਾਉਂਗੇ?
ਹਾਂਜੀ ਹਾਂ, ਹਾਂਜੀ ਹਾਂ।
ਸਾਰੇ ਨਾਲ ਹੋਗੇ?
ਜ਼ੀਰੋ ਬੈਲੈਂਸ ਤੇ ਜੀ।
ਅੱਛਾ ਬਾਈ, ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਜੇ ਲੱਗਦਾ ਜੀ, ਲਵਾਊ ਸਰਪੰਚ ਪੈਨਸ਼ਨਾਂ ਵਗੈਰਾ?
ਹਾਂ ਹਾਂ।
ਹੈ ਜੀ, ਲੱਗੀ ਹੋਈ ਹੈ ਜੀ?
ਨਾ ਲੱਗੀ ਹੋਈ।
ਕਿੰਨੀ ਉਮਰ ਹੈਗੀ?
ਉਮਰ ਸੱਤਰ ਸਾਲ ਦੀ ਹੈ।
ਬਾਈ ਇਹਦੀ ਪੈਨਸ਼ਨ ਲਵਾ ਦੀ ਬਾਪੂ ਦੀ ਸਰਪੰਚ ਬਣ ਕੇ ਜ਼ਰੂਰ। ਜ਼ਮੀਨ ਤਾਂ ਨਹੀਂ ਵਾਲੀ ਹੈਗੀ?
ਨਾ।
ਫਿਰ ਪੈਨਸ਼ਨ ਲੱਗ ਜੂ ਪੱਕਾ ਬਾਬਾ।
ਅੱਛਾ।
ਸਰਪੰਚੀ ਦੀ ਲੋੜ ਹੈ ਭਾਈ, ਪਿਲਸਣ ਦੀ ਲੋੜ ਨਹੀਂ।
ਹੈ ਜੀ, ਉਹ ਉਹ ਬਾਪੂ ਦਾ ਪੈਨਸ਼ਨ ਅੱਛਾ, ਅੱਛਾ, ਆਪਣਾ ਹੀ ਹੈ ਜੀ।
ਉਹ ਸਾਡਾ ਹੀ ਹੈ।
ਅੱਛਾ ਅੱਛਾ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਜੇ ਲੱਗਦਾ ਬਾਈ, ਇੰਨਾ ਇਕੱਠ ਵੀ ਸਰਬਸੰਮਤੀ ਹੋਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਬਹੁਤ ਵਧੀਆ ਬਾਈ ਜੀ, ਪਿੰਡ ਦਾ ਇੱਕ ਹੈਗਾ।
ਹਾਂਜੀ।
ਸਾਡਾ ਛੋਟਾ ਭਾਈ ਗੁਰਸੇਵਕ ਚੋਣ ਲੜ ਰਿਹਾ ਹੈਗਾ। ਪਹਿਲਾਂ ਦੇਖਦੇ ਆਉਂਦੇ ਹਾਂ, ਰੋਜ਼ ਅ, ਇਕੱਠੇ ਹੁੰਦੇ ਆਗੇ ਤੇ ਵਧੀਆ ਕੰਮ ਕਰਦਾ ਮੁੰਡਾ, ਪਹਿਲਾਂ ਵੀ ਇਮਾਨਦਾਰੀ ਨਾਲ।
ਹਾਂਜੀ ਹਾਂ।
ਹਾਂਜੀ, ਤੇ ਸਾਡੀ ਸਾਰੀ ਟੀਮ ਹੀ ਇਮਾਨਦਾਰੀ ਨਾਲ ਅ, ਚੱਲੀ ਹੈਗੀ।
ਅੱਛਾ, ਟੀਮ ਵਰਕ ਸਰਪੰਚੀ ਲੜ ਰਹੇ ਹੋ, ਇਕੱਲਾ ਨਹੀਂ ਲੜ ਰਿਹਾ?
ਬਿਲਕੁਲ ਜੀ, ਬਿਲਕੁਲ।
ਤੇ ਬਾਈ ਕੀ ਬੇਨਤੀ ਕਰਨੀ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਨਗਰ ਨੂੰ ਸਾਰੇ ਨੂੰ ਇਹ ਬੇਨਤੀ ਕਰਨੀ ਚਾਹਣਾ, ਆਪਣਾ ਪੰਜਾਹ ਸਾਲਾਂ ਦਾ ਲਗਭਗ ਰਿਕਾਰਡ ਸਾਰੇ ਨਗਰ ਲਵੇ ਹੈਗਾ।
ਹਾਂਜੀ ਹਾਂ।
ਜਿਹੜੇ ਆਪਣੇ ਬਜ਼ੁਰਗ ਸੱਤਰ ਸੱਤਰ ਸਾਲ ਦੇ ਖੜੇ ਨੇ, ਆਪਣੇ ਪੱਲੇ ਤਿੰਨ ਚੀਜ਼ਾਂ ਨੇ, ਇੱਕ ਤਾਂ ਇੱਜ਼ਤ ਧੀ ਭੈਣ ਦੀ, ਉਹ ਸਾਰੇ ਨਗਰ ਨੂੰ ਪਤਾ ਹੈ।
ਹਾਂਜੀ ਹਾਂ, ਜ਼ਰੂਰੀ ਹੈ ਬਾਈ, ਕਿਉਂਕਿ ਸਰਪੰਚ ਨੇ ਹਰ ਕਿਸੇ ਦੇ ਰੌਲੇ 'ਚ ਜਾਣਾ ਹੁੰਦਾ ਹੈਗਾ।
ਇੱਕ ਅਮਾ- ਮੇਰੀ ਚਾਲੀ ਸਾਲ ਦੀ ਉਮਰ ਹੋ ਗਈ, ਸਾਡੇ ਬਜ਼ੁਰਗਾਂ ਨੂੰ ਸਾਰਿਆਂ ਬਾਰੇ ਪਤਾ ਹੈ।
ਹਾਂਜੀ।
ਦੂਜਾ ਸਾਡਾ ਕਨਸੈਪਟ ਹੈਗਾ ਹੈਗਾ ਇਮਾਨਦਾਰੀ ਦਾ।
ਬਿਲਕੁਲ।
ਮੈਂ ਵੈਟਰਨਰੀ ਡਾਕਟਰ ਹਾਂ, ਸਾਰੇ ਨਗਰ ਦੇ ਜਾਣਾ, ਸਭ ਨੂੰ ਪਤਾ ਮੇਰੀ ਕਿੰਨੀ ਕੁ ਫੀਸ ਲੈਣਾ ਮੈਂ। ਤੇ ਆਪਣੀ ਖਾਲ ਫੀਡ ਦਾ, ਦੁੱਧ ਦਾ ਕੰਮ ਹੈ, ਮੈਡੀਕਲ ਸਟੋਰ ਹੈਗਾ, ਬਾਕੀ ਹੁਣ ਆਹ ਏਜੰਸੀ ਕਰੀ ਹੈ। ਆਪਣੀ ਇਮਾਨਦਾਰੀ ਦਾ ਜਾਂ ਕਿੰਨਾ ਕੁ ਮਾਰਜਨ ਰੱਖਦੇ ਹਾਂ ਅਸੀਂ ਸਾਰਿਆਂ ਨੂੰ ਪਤਾ ਹੈਗਾ। ਠੀਕ ਹੈ। ਤੀਜੀ ਗੱਲ ਮੇਰੀ ਨਾ ਸਾਰੇ ਨਗਰ ਨੂੰ ਤੇ ਸਰਕਾਰ ਨੂੰ ਇਹ ਬੇਨਤੀ ਹੈ, ਜਿਹੜੀ ਚਾਹੇ ਦੀ ਅੱਜ ਹੈ ਜਾਂ ਆਊ ਜਿਹੜੀ ਜਿਹੜੀ ਮੈਂ ਦੇਖੋ, ਮੈਂ ਪਰਸਨਲੀ ਤੌਰ ਤੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ ਸਕਦਾ, ਉਹ ਮੇਰਾ ਅੱਡ ਮੈਟਰ ਹੈ।
ਹਾਂਜੀ ਹਾਂ। ਸਰਪੰਚ ਦੀ ਪਾਰਟੀ ਕੋਈ ਨਹੀਂ ਹੁੰਦੀ ਬਾਈ, ਸਾਂਝਾ ਹੋਗਾ ਸਰਪੰਚ ਦਾ ਉਦੋਂ।
ਜਿਹੜੀ- ਸੁਣੋ, ਜਿਹੜੀ ਜ- ਸਰਪੰਚ ਨਹੀਂ ਬਣ ਰਹੀ ਹੈ, ਉਹ ਮਤਲਬ ਕਿਸੇ ਵੀ ਪਾਰਟੀ ਦੀ ਨਹੀਂ ਹੋਊਗੀ।
ਹਾਂਜੀ,
ਉਹ ਨਗਰ ਦੀ ਹੋਊ।
ਵੀ ਸਾਰੀਆਂ ਪਾਰਟੀਆਂ ਕੋਲੇ ਕੰਮ ਲਈ ਜਾਊਗੀ।
ਠੀਕ ਹੈ, ਸਵਾਏ ਬੀਜੇਪੀ ਨੂੰ ਛੱਡ ਕੇ, ਉਹ ਵੀ ਕਿਸਾਨੀ ਮੁੱਦੇ ਕਰਕੇ।
ਅੱਛਾ।
ਠੀਕ ਹੈ, ਸਾਡਾ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ। ਜੇ ਕੋਈ ਮੇਰਾ ਬੀਜੇਪੀ ਵਾਲਾ ਦੋ ਚਾਰ ਵੀਰ ਚਾਹੁੰਦਾ ਹੀ ਮੇਰੇ ਖਿਲਾਫ ਬੋਲਤਾ, ਮੈਂ ਵੋਟਾਂ ਨਹੀਂ ਪਾਉਂਦਾ, ਉਹ ਨਾ ਪਾਵੇ, ਆਪਾਂ ਨੂੰ ਉਹਨਾਂ ਦੀਆਂ ਵੋਟਾਂ ਦੀ ਲੋੜ।
ਬਾਈ ਕਹਿੰਦਾ ਬੀਜੇਪੀ ਵਾਲੀਆਂ ਵੋਟਾਂ ਦੀ ਲੋੜ ਹੀ ਨਹੀਂ ਹੈਗੀ, ਪਰ ਅਸੀਂ ਬੀਜੇਪੀ ਕੋਲੇ ਨਹੀਂ ਜਾਣਾ। ਅਸੀਂ ਜਿਹੜੀਆਂ ਪੰਜਾਬ ਦੀਆਂ ਪਾਰਟੀਆਂ ਨੇ, ਪੰਜਾਬ ਦੇ ਵਾਸਤੇ ਕੰਮ ਕਰਨਗੀਆਂ। ਮੇਰੇ ਪਿੰਡ ਨੂੰ ਜਿਹੜੀ ਵੀ ਮਰਜ਼ੀ ਪਾਰਟੀ ਵੀ ਗ੍ਰਾਂਟ ਦੇਵੇ, ਗ੍ਰਾਂਟ ਲੈਣ ਜਾਓਗੇ ਨਾ? ਕਈ ਸਰਪੰਚਾਂ ਦੇ ਧੌਣ ਚ ਕਿੱਲਾ ਹੁੰਦਾ ਵੀ ਮੈਂ ਤਾਂ ਜੀ ਕਾਂਗਰਸ ਦਾ, ਮੈਂ ਆਮ ਪਾਰਟੀ ਕੋਲ ਨਹੀਂ ਜਾਂਦਾ, ਜਾਂ ਮੈਂ ਆਮ ਪਾਰਟੀ ਦਾ, ਮੈਂ ਕਾਂਗਰਸ ਕੋਲ ਨਹੀਂ ਜਾਂਦਾ।
ਚਾਹੇ ਦੀ ਤੁਸੀਂ ਇਹ ਦੇਖੋ ਜੀ, ਆ ਆ ਜਿਹੜੇ ਮੇਰੇ ਨਾਲ ਲੋਕ ਖੜੇ ਨੇ, ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਨੇ। ਮੈਨੂੰ ਨਗਰ ਦੇ ਲੋਕ ਚਾਹੀਦੇ ਨੇ।
ਅੱਛਾ,
ਮੈਂ ਆਮ ਆਦਮੀ ਜਿਹੜੀ ਸਰਪੰਚ ਨਹੀਂ ਹੈ, ਜਾਂ ਮੈਂ ਜੋ ਹੁਣ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਬਾਈ ਦਾ ਬੇਟਾ ਢਾਈ ਸਾਲਾਂ ਨੂੰ ਕੋਈ ਸਰਕਾਰ ਬਦਲ ਜਾਂਦੀ ਹੈ, ਆਪਾਂ ਉਹਦੇ ਕੋਲ ਵੀ ਜਾਵਾਂਗੇ।
ਹਾਂਜੀ ਬਾਈ,
ਇਹ ਪੰਜੇ ਸਾਲ ਇਹ ਰਹੂਗਾ ਵੀ ਸਰਪੰਚ ਨਹੀਂ ਨਿੱਜੀ ਤੌਰ ਤੇ ਕਿਸੇ ਪਾਰਟੀ ਦੀ ਨਹੀਂ ਹੋਊਗੀ, ਸਰਪੰਚ ਨਹੀਂ ਰਹੂਗੀ ਨਗਰ ਦੀ।
ਵਧੀਆ ਗੱਲ ਹੈ ਬਾਈ। ਹਾਂਜੀ
ਨਗਰ ਦੇ ਜਿਹੜੇ ਝਾੜੂ ਵਾਲੇ ਆਪਣੇ ਦੋਸਤ ਨੇਗੇ, ਜੋ ਕਹਿਣਗੇ ਵੀ ਚੀਮਾ ਸਾਹਿਬ ਲਵੇ, ਸੀਐਮ ਮਾਨ ਸਾਹਿਬ ਲਵੇ ਜਾਣਾ, ਉਹਦੇ ਕੋਲੇ ਵੀ ਜਾਵਾਂਗੇ।
ਹਾਂਜੀ
ਕਾਂਗਰਸ ਵਾਲੇ ਕਹਿਣਗੇ ਵੀ ਆਪਾਂ ਨੂੰ ਕਾਂਗਰਸ ਤੋਂ ਫਾਇਦਾ ਮਿਲ ਰਿਹਾ ਕਿਸੇ ਲੀਡਰ ਤੋਂ, ਉਹਦੇ ਕੋਲ ਵੀ ਜਾਵਾਂਗੇ।
ਹਾਂਜੀ ਹਾਂ
ਕੋਈ ਸਾਡੇ ਦੋਸਤ ਅਕਾਲੀ ਦਲ ਦੇ ਨੇ, ਜੇ ਉਹ ਅਕਾਲੀ ਦਲ ਦੇ ਲੀਡਰ ਲਵੇ ਲੈ ਕੇ ਜਾਣਗੇ, ਜੇ ਉਹ ਨਗਰ ਦਾ ਭਲਾ ਕਰਦਾ, ਉਹਦੇ ਕੋਲੇ ਵੀ ਜਾਵਾਂਗੇ।
ਹਾਂਜੀ, ਬਿਲਕੁਲ ਬਾਈ, ਹੱਕ ਵੀ ਬਣਦਾ ਜਾਣ ਦਾ ਬਾਈ।
ਜਿਹੜੇ ਸਾਡੇ ਦੋਸਤ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਨੇ, ਜੇ ਮਾਨ ਸਾਹਿਬ ਤੋਂ ਸਾਡੇ ਨਗਰ ਦਾ ਕੋਈ ਫਾਇਦਾ ਹੁੰਦਾ ਹੈਗਾ, ਉਹਨੂੰ ਵੀ ਮਿਲਾਂਗੇ।
ਹਾਂਜੀ ਹਾਂ ਹਾਂਜੀ ਹਾਂ, ਬਸ ਇਹੀ ਪਾਰਟੀ ਨੇ ਬਈ, ਮੇਨ ਪਾਰਟੀ ਸਾਰੇ।
ਮੇਰੇ ਖਿਆਲ ਹੋਰ ਤਾਂ ਕੋਈ ਪਾਰਟੀ ਹੈ ਨਹੀਂ। ਹਾਂ, ਬਾਕੀ ਦੀਪ ਸਿੱਧੂ ਵਾਲੀ ਬਾਈ ਵਾਲੀ ਪਾਰਟੀ ਹੋ ਗਈ, ਜੇ ਉਹਦਾ ਕੋਈ ਸਾਡਾ ਦੋਸਤ ਕਹਿੰਦਾ ਵੀ ਯਾਰ ਆਪਾਂ ਨੂੰ ਉਹਨਾਂ ਨਾਲ ਆਪਣਾ ਕੋਈ ਪਿੰਡ ਨੂੰ ਬੈਨੀਫਿਟ ਹੋ ਰਿਹਾ, ਜਾਵਾਂਗੇ।
ਹਾਂਜੀ ਬਿਲਕੁਲ ਬਾਈ, ਸਹੀ ਗੱਲ ਆ।
ਇਹ ਨਹੀਂ ਹੈਗਾ ਲੀਡਰਾਂ ਦੀ ਜਾਇਜ਼ਾ ਕਾਰਨ ਕਿਸੇ ਦੀ ਨਹੀਂ ਜਾਂਦੇ, ਨਗਰ ਦਾ ਜਿਹੜਾ ਫਾਇਦਾ ਕਰ ਰਿਹਾ ਹਰੇਕ ਕੋਲੇ ਪਹੁੰਚਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ, ਵਧੀਆ ਵਧੀਆ ਗੱਲ ਆ ਬਾਈ।
ਫਾਲਤੂ ਦੀ ਚਾਪਲੂਸੀ ਕਿਸੇ ਲੀਡਰ ਦੀ ਨਹੀਂ ਕਰਦੇ, ਠੀਕ ਹੈ। ਨਗਰ ਦਾ ਫਾਇਦਾ, ਨਗਰ ਨੂੰ ਜਿੱਥੋਂ ਫਾਇਦਾ ਹੋ ਰਿਹਾ ਉਹ ਜਿਹੜਾ ਵੀ ਲੀਡਰ ਹੋਵੇ ਸਵਾਏ ਬੀਜੇਪੀ ਦੇ।
ਜਿਹੜਾ ਪਿੰਡ ਦੇ, ਹਾਂਜੀ ਹਾਂ, ਨਗਰ ਦਾ ਫਾਇਦਾ ਚਾਹੀਦਾ। ਹਾਂਜੀ ਹਾਂ, ਠੀਕ ਹੈ ਜੀ ਬਾਈ। ਕੀ ਬੇਨਤੀ ਕਰਨੀ ਚਾਹੋਗੇ ਭੈਣੇ ਪਿੰਡ ਦੇ ਲੋਕਾਂ ਨੂੰ?
ਬੇਨਤੀ ਤਾਂ ਵੀਰੇ ਇਹੀ ਹੈ, ਵੱਧ ਤੋਂ ਵੱਧ ਸਾਥ ਦਿਓ, ਵੋਟਾਂ ਪਾਓ।
ਜਿਹੜੀ ਕੈਂਡੀਡੇਟ ਹੈ ਬਾਈ ਜੱਗੀ, ਆਪਣੀ ਬੀਏ ਕਲੀਅਰ ਹੈ, ਕੋਈ ਇਹ ਨਹੀਂ ਵੀ ਇਹ ਕੁਦਰਤੀ ਹੋ ਗਿਆ ਵੀ ਕੋਈ ਦਸ ਪਲੱਸ ਟੂ ਜੇ ਉਹ ਡਾਕੂਮੈਂਟ ਸਾਰੇ ਬੀਏ ਦੇ ਨਾਲ ਲਾਏ ਨੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ।
ਅੱਗੇ ਇੱਕ, ਹਾਂ, ਅੱਛਾ ਅੱਛਾ ਜੀ, ਹਾਂਜੀ ਹਾਂਜੀ, ਠੀਕ ਹੈ ਜੀ ਬਾਈ। ਚਲੋ ਵਧਾਈਆਂ ਤੇ ਪ੍ਰਮਾਤਮਾ ਤੁਹਾਡੀ ਜੋ ਵੀ ਮਨੋਕਾਮਨਾ ਪੂਰੀ ਕਰੇ।
ਆਪਣੀ ਬੀਏ, ਹਾਂ ਬੀਏ ਪੜ੍ਹੀ ਲਿਖੀ ਹੈ ਕੁੜੀ।
ਤੇ ਬਈ ਤੁਹਾਡੇ ਪਿੰਡਾਂ ਸਰਪੰਚੀ ਦਾ ਕੀ ਮਾਹੌਲ ਚੱਲ ਰਿਹਾ, ਕਿੰਨੇ ਸਰਪੰਚ ਖੜੇ ਹੋਏ ਨੇ, ਜਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।